328 ਰੁਪਏ ਜਿਹੜੇ ਨੇ ਉਹਨਾਂ ਦਾ ਮੁੱਦਾ ਕਿਉਂ ਨਹੀਂ ਤੁਸੀਂ ਚੱਕ ਰਹੇ ਕਿੱਧਰ ਗਏ ਆਮ ਲੋਕ ਜਿਹੜੇ ਨੇ ਉਹ ਇਸ ਗੱਲ ਤੋਂ ਬਹੁਤ ਆਹਤ ਨੇ ਭਾਵਨਾਵਾਂ ਉਹਨਾਂ ਦੀਆਂ ਇਸ ਗੱਲ ਤੋਂ ਠੇਸ ਪਹੁੰਚਦੀ ਹੈ ਕਹਿੰਦੇ ਇਹ ਤਾਂ ਪੈਸੇ ਦੇ ਲੈਣ ਦੇਣ ਦੀ ਝਗੜਾ ਹੈ ਇਹ ਚ ਬੇਅਦਬੀ ਨਹੀਂ ਹੋ ਸਕਦੀ ਇਹ 328 ਰੁਪਿਆਂ ਵਾਲਾ ਬਲਟੋਏ ਨੂੰ ਜਦੋਂ ਪੁੱਛਿਆ ਕਿ 328 ਰੁਪਿਆਂ ਬਾਰੇ ਉਹ ਕਹਿੰਦਾ ਕੋਈ ਚੱਜ ਦੀ ਗੱਲ ਕਰੋ ਕਿਵੇਂ ਵੇਖਦੇ ਹੋ ਰਾਤੀ 328 ਰੁਪਿਆਂ ਨੂੰ ਲੈ ਕੇ ਵੱਡਾ ਫੈਸਲਾ ਆਇਆ ਕੋਈ ਉਏ ਕਰ ਗਾਲੀਾਂ ਚੱਜਦੀਆਂ ਕਰ ਉਏ ਕਰ ਗਾਲੀਾਂ ਚੱਜਦੀਆਂ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਚੱਜ ਦੀ ਗੱਲ ਨਹੀਂ ਮੰਨਦੇ ਹਾਂ ਇਹਨਾਂ ਦਾ ਕਰਤਾਰ ਹੈ ਜੀ ਅਸੀਂ ਉਹਦੇ ਵਿੱਚ ਐਫ ਆਈ ਆਰ ਦਰਜ ਕੀਤੀ ਐਸ ਆਈ ਟੀ ਬਣਾਈ ਹੈ ਤਾਂ ਕਿ ਵਧੀਆ ਤਰੀਕੇ ਨਾਲ ਇਹਦੀ ਜਾਂਚ ਹੋ ਸਕੇ ਤਾਂ ਅਚਾਨਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਕਾਮਾਂ ਦੇ ਕਹਿੰਦੇ ਪ੍ਰੈਸ ਮਿਲਣੀਆਂ ਕਰਨ ਲੱਗੀ ਤੇ ਉਹ ਕਹਿੰਦੇ ਜੀ ਇਹ ਤਾਂ ਜੀ ਪੈਸੇ ਦੇ ਘਟਾਲੇ ਦੀ ਗੱਲ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਤੇ ਗੈਰ ਹੋਂਦ ਦਾ ਚਰਚਾ ਹੀ ਨਹੀਂ ਮਲੇ ਇੱਕ ਤਰ੍ਹਾਂ ਨਾਲ ਉਹਨਾਂ ਨੇ ਪੱਲੇ ਛਾੜਤਾ ਕਿ ਜਿਹੜੇ ਸਰੂਪ ਚੋਰੀ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਹ ਉਹਦਾ ਮੁੱਦਾ ਹੀ ਖਤਮ ਹੋ ਗਏ ਤੇ ਫਿਰ ਕਟਾਲਿਆਂ ਚ ਕਪੜਿਆਂ ਚ ਵੀ ਬੜੇ ਮਾਣ ਨਾਲ ਕਹਿ ਰਹੇ ਨੇ ਪ੍ਰਧਾਨ ਜੀ ਕੋ 10 ਵੀ ਕਟਾਲੇ ਤਾਂ ਸਾਡੇ ਹਰ ਰੋਜ਼ ਚੱਲਦੇ ਹੀ ਨੇ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ 10 ਵੀ ਕਟਾਲੇ ਪਰ ਦੇ ਦੀ ਐਵਰੇਜ ਪ੍ਰਧਾਨ ਜੀ ਨੇ ਕਹੀ ਹੈ ਜੇ ਗੋਲਕ ਦੀ ਗੱਲ ਕਰਦੇ ਆ ਤਾਂ ਕਹਿੰਦੇ ਕਾਰਵਾਈ ਹੋਊਗੀ ਗੋਲਕਾਂ ਦੀ ਗੱਲ ਨਹੀਂ ਕਰ ਸਕਦੇ ਤੁਸੀਂ ਅੰਤਰੀਮ ਕਮੇਟੀ ਦੇ ਜਿਹੜੇ ਮਤੇ ਨੇ ਉਨ੍ਹਾਂ ਦੀਆਂ ਕਾਪੀਆਂ ਇਹਦੇ ਵਿੱਚ ਇੱਕ ਪੁਆਇੰਟ ਇਹ ਵੀ ਪ੍ਰਵਾਨ ਹੋਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਘਟ ਦੇ ਪਾਵਨ ਸਰੂਪਾਂ ਦੀ ਵਾਸਤਵਿਕ ਰਿਕਵਰੀ ਕਰਨ ਦੀ ਪੈਰਵਾਈ ਵੀ ਉਨ੍ਹਾਂ ਦੀ ਜਿਹੜੀ ਜਿਹੜੇ ਘਟ ਗਏ ਉਹ ਪਾਵਨ ਸਰੂਪਾਂ ਉਹਨਾਂ ਦੀ origignal ਰਿਕਵਰੀ ਦੀ ਪੈਰਵਾਈ ਅਤੇ ਉਪਰੋਕਤ ਅਧਿਕਾਰੀਆਂ ਉਬਲੀ ਕਰਮਚਾਰੀਆਂ ਦੇ ਕੇਸਾਂ ਲਈ ਕਾਨੂੰਨੀ ਕਾਰਵਾਈ ਕਰਾਉਣ ਸੰਬੰਧੀ ਸ੍ਰੀ ਹਰਜਿੰਦਰ ਸਿੰਘ ਧਾਮੀ ਜਨਰਲ ਸੈਕਟਰੀ ਸ਼੍ਰੋਮਣੀ ਗੁਰਦੁਆਰਾ ਪਰਵੰਧ ਕਮੇਟੀ ਦੀ ਅਗਵਾਈ ਹੇਠ ਸਭ ਕਮੇਟੀ ਗਠਤ ਗਠਿਤ ਕਰਨ ਦੇ ਅਧਿਕਾਰ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੂੰ ਦਿੱਤੇ ਗਏ ਹਨ ਕਾਨੂੰਨੀ ਕਾਰਵਾਈ ਕਿਹਾ ਜੀ ਜਿਹਨੂੰ ਇਹ ਕਹਿੰਦੇ ਨੇ ਧਰਮ ਵਿੱਚ ਦਖਲ ਉਹਦੇ ਅਧਿਕਾਰ ਚਾਹੇ ਦਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਪ੍ਰਧਾਨ ਨੂੰ ਇਹ ਹੈਗੀ ਹੈ ਜੀ ਇਹਨਾਂ ਦੀ 27/8/2020 ਲਗਭਗ ਸਾਢੇ 5 ਸਾਲ ਹੋ ਗਏ ਕਾਮੀ ਸਾਹਿਬ ਨੇ ਕਿਹੜੀ ਕਾਨੂੰਨੀ ਕਾਰਵਾਈ ਕਰਾਤੀ ਕਰਾਤੀ ਜੀ ਸਾਢੇ 5 ਸਾਲਾਂ ਚ ਬਾਜਪਾ ਪ੍ਰਧਾਨ ਵੀ ਬਣ ਗਏ ਇਹ ਬਹੁਤ ਧਿਆਨ ਨਾਲ ਸੁਣਨ ਵਾਲੀ ਗੱਲ ਹੈ ਇਹ ਵੀ ਪ੍ਰਵਾਨ ਹੋਇਆ ਕਿ ਸਰਦਾਰ ਸਤਿੰਦਰ ਸਿੰਘ ਕੋਲੀ ਚਾਰਟਡ ਅਕਾਊਂਟੈਂਟ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਾਊਂਟੈਂਟ ਹੈ ਤੇ ਨਾਲ ਨਾਲ ਸੁਖਵੀਰ ਬਾਦਲ ਦੇ ਕਾਊਂਟੈਂਟ ਦੀਆਂ ਸੁਭਾਵਾਂ ਵੀ ਨਿਭਾ ਰਿਹਾ ਹੈ ਇੱਥੋਂ ਅਸਲ ਚ ਪੰਗਾ ਪਿਆ ਹੋਇਆ ਹੈ ਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਅਤੇ ਇਸ ਨਾਲ ਸੰਬੰਧਿਤ ਉਤਾਰਿਆਂ ਵਿਖੇ ਲਿਆਂ ਜਾਂ ਰਹੀਆਂ ਹਰ ਪ੍ਰਕਾਰ ਦੀਆਂ ਸੇਵਾਵਾਂ ਤੁਰੰਤ ਖਤਮ ਕੀਤੀ ਜਾਂਦੀਆਂ ਹਨ ਅਤੇ ਜਾਂਚ ਕਮਿਸ਼ਨ ਦੀ ਰਿਪੋਰਟ ਅਨੁਸਾਰ ਫਰਮ ਵੱਲੋਂ ਇਸ ਸੰਸਥਾ ਵੱਲੋਂ ਦਿੱਤੇ ਗਏ ਕੰਮ ਪ੍ਰਤੀ ਜ਼ਿੰਮੇਵਾਰੀ ਚ ਸਫਲ ਰਹਿਣ ਕਾਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੂੰ ਹੋਏ ਨੁਕਸਾਨ ਦੀ ਪਰਪਾਈ ਕਰਨ ਲਈ ਹੁਣ ਤੱਕ ਦੀ ਅਦਾਇਗੀ ਵਿੱਚੋਂ 75% ਰਿਕਵਰੀ ਕਰਨ ਲਈ ਕਾਨੂੰਨੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ ਇੱਕ ਅਸਫਲ ਬੰਦਾ ਸ਼੍ਰਮਣੀ ਗੁਰਦਵਾਰ ਪਰੰਦਰ ਕਮੇਟੀ ਦਾ ਸੀਏ ਹੈ ਜੀ ਕਰੋੜਾਂ ਰੁਪਏ ਤਨਖਾਹ ਤੇ ਤੇ ਉਹੀ ਅਸਫਲ ਬੰਦਾ ਇੱਕ ਬਹੁਤ ਹੀ ਸਫਲ ਸਿਆਸਤਦਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੀਏ ਹੈ ਚਾਰਟਰਡ ਅਕਾਊਂਟੈਂਟ ਇਧਰ ਲਈ ਪੈਸੇ ਇਧਰ ਇਧਰ ਲਈ ਪੈਸੇ ਇਧਰ ਕਰਨੇ ਬਲੈਕ ਤੋਂ ਵਾਈਟ ਵਾਈਟ ਤੋਂ ਬਲੈਕ ਕਰਨੇ 493 ਮਤਾ ਨੰਬਰ ਹੈ ਜੀ ਉਹਦੇ ਜੇ ਕਹਿੰਦੇ ਨੇ ਕਿ ਜੀ ਮਤਾ ਨੰਬਰ 466 ਜਿਹੜਾ 27/8/2020 ਨੂੰ ਹੋਇਆ ਸੀ ਲੜੀ ਨੰਬਰ 3 8 9 10 ਤੇ 11 ਚ ਦਰਜ ਅਧਿਕਾਰੀਆਂ ਕਰਮਚਾਰੀਆਂ ਬੁੱਧ ਫੌਜਦਾਰੀ ਦੀ ਪਰਚਾ ਦਰਜ ਕਰਾਉਣ ਦੀ ਬਜਾਏ ਸ਼੍ਰੋਮਣੀ ਗੁਰਦੁਆਰਾ ਕਮੇਟੀ ਵੱਲੋਂ ਆਪਣੇ ਤੌਰ 'ਤੇ ਇਨ੍ਹਾਂ ਖਿਲਾਫ ਭਾਗੀ ਤੇ ਹਰ ਪ੍ਰਕਾਰ ਦੀ ਾਨੂੰਨੀ ਪੈਰਕਾਰਵਾਈ ਪਰਬਾਨਗੀ ਕਰਦੇ ਆ ਮਤੇ ਦੀ ਪੁਸ਼ਟੀ ਪਹਿਲਾਂ ਇੰਨੇ ਮਤੇ ਪਾ ਲਏ ਜਦੋਂ ਪਤਾ ਲੱਗਿਆ ਵੀ ਫਸਾਂਗੇ ਫੇਰ ਉਹ ਮਤੇ ਸਾਰੇ ਕੈਨਸਲ ਕਰਦੇ ਪੁਰਾਣੇ ਇਹਨਾਂ ਨੇ ਅਕਾਲੀ ਦਲ ਦੀ ਗਵਰਨਮੈਂਟ ਵੱਲੋਂ ਪਾਸ ਕਰਵਾਇਆ ਗਵਰਨਮੈਂਟ ਤੋਂ ਇਹ ਜੀ ਸਾਰੇ ਰਾਈਟਸ ਜਿਹੜੇ ਨੇ ਅਧਿਕਾਰ ਜਿਹੜੇ ਨੇ ਛਾਪਣ ਦੇ ਸ਼੍ਰੋਮਣੀ ਗੁਰਦੁਆਰਾ ਦੇ ਸੰਕੂਚੋਂ ਉਹ ਸ਼੍ਰੋਮਣੀ ਗੁਰਦੁਆਰੇ ਕੋਲ ਰਹਿਣਾ ਉਦੋਂ ਨਹੀਂ ਸੀ ਰਾਜਨੀਤਿਕ ਦਖਲ ਧਾਰਮਿਕ ਮਾਮਲਿਆਂ 'ਚ ਕਿਉਂਕਿ ਉਦੋਂ ਉਦੋਂ ਰਾਇਨੀ ਤੇ دخل ਨਹੀਂ ਹੁੰਦਾ ਇਹ ਤੇ ਹੁਣ ਜਦੋਂ ਉਹ ਐਕਟ ਸਰਕਾਰ ਵੱਲੋਂ ਬਣਵਾ ਲਿਆ ਛਾਪਣ ਦੇ ਘਰਾਂ ਦਾ ਤਾਂ ਉਸੇ ਐਕਟ ਦੇ ਅਧੀਨ ਜੇ ਸਰਕਾਰ ਇਹ ਕਹੂਗੀ ਕਿ ਭਾਈ ਸਾਨੂੰ ਹਸਾਬ-ਕਿਤਾਬ ਦਾ ਦਿਓ ਕਿ ਕਿੱਥੇ ਨੇ 328 ਰੁਪਏ ਜਿਹੜੇ ਚੋਰੀ ਹੋਏ ਨੇ ਜਸਟ ਗਾਇਬ ਹੋਏ ਨੇ ਤਾਂ ਕਹਿੰਦੇ ਧਾਰਮਿਕ ਮਾਮਲੇ ਦਾਖਲ ਹੈ ਕਦੇ ਵੀ ਐ ਐ ਮਲਕ ਅਕਚੁਅਲੀ ਕਾਲ ਤੱਕ ਸਭ ਨੂੰ ਢਾਲ ਬਣਾ ਲੈਂਦੇ ਨੇ ਇਹ ਨਹੀਂ ਸਮਝ ਆ ਰਹੀ ਕਿ ਇਹਦੇ ਵਿੱਚ ਧਾਰਮਿਕ ਮਾਮਲੇ ਚ ਕੀ دخل ਦੇ ਗਏ ਜਦ ਕੇ ਉਹਨੂੰ ਸਰੂਪ ਜਿਹੜੇ ਨੇ ਉਹ ਪਤਾ ਹੀ ਨਹੀਂ ਕਿੱਥੇ ਨੇ ਹਜੇ ਤੱਕ ਇਹਨਾਂ ਨੂੰ ਪਤਾ ਨਹੀਂ ਲੱਗਿਆ ਤੇ ਹੁਣ ਸਰਕਾਰ ਜਦੋਂ ਆਪ ਹੀ ਆਪਣੇ ਮਤਿਆਂ 'ਚ ਕਹਿੰਦਾ ਕਿ ਫੌਜਦਾਰੀ ਪਰਚੇ ਦਰਜ ਕਰਾਇਆ ਜਾਣ ਇਹਨਾਂ ਵਿਰੁੱਧ ਇਹਨਾਂ ਦੀਆਂ ਵੀ ਨਿਜਮੀਆਂ ਨੇ ਇਹਨਾਂ ਦੀ ਅਣਗਹਿਲੀ ਹੈ ਤੇ ਉਹ ਕਹਿੰਦੇ ਨਹੀਂ ਇਹ ਤਾਂ ਹੁਣ ਅਸੀਂ ਆਪ ਹੀ ਠੀਕ ਕਰਾਂਗੇ ਅਸਲ 'ਚ ਇਹ ਫਸਤੇ ਨਜ਼ਰ ਆ ਰਹੇ ਨੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇਹਨਾਂ ਨੂੰ ਐਸਆਈਟੀ ਬੁਲਾ ਕੇ ਪੁੱਛੂਗੀ ਵੀ ਸਾਹਿਬ ਕਿਤਾਬ ਦਿਓ ਕਿੱਥੇ ਕੀ ਕਦੋਂ ਹੋਇਆ ਸੀ ਤਾਂ ਇਹਨਾਂ ਦੇ ਹੋਰ ਕਾਫੀ ਚਿੱਠੇ ਖੋਲਣਗੇ ਰਾਤ ਦੇ 1.5 ਵਜੇ ਜਦੋਂ ਉੱਥੇ ਮੌਜੂਦਗੀ ਹੈ ਨਹੀਂ ਸ਼੍ਰੀ ਗੁਰੂ ਰਾਸਾਭਾ ਉੱਥੇ ਤੁਸੀਂ ਆਪਣੀ ਆਉਦਾ ਸੰਭਾਲਣ ਦੀ ਰਸਮ ਕਰਦੇ ਜਦੋਂ ਨਹੀਂ ਮੰਨਿਆ ਫਿਰ ਤੁਸੀਂ ਕਿਉਂ ਦੁਬਾਰਾ ਸੰਭਾਲ ਲੈਂਦੇ ਹੋ ਦੁਬਾਰਾ ਉਹ ਰੋਜ਼ ਹਰ ਰੋਜ਼ ਮਤਲਬ ਆ ਕੇ ਆ ਨਹੀਂ ਹੋਣਾ ਚਾਹੀਦਾ ਆ ਕਰ ਲਓ ਆ ਨਾ ਕਰੋ ਆ ਕਰ ਲਓ ਮਤਲਬ ਕੀ ਉਹਨਾਂ ਨੇ ਮਤਲਬ ਜੋ ਮਰਿਆਦਾ ਹੈ ਉਹਦਾ ਉਹ ਕਿਸ ਲੈਵਲ ਤੱਕ ਕਿਸ ਪੱਧਰ ਤੱਕ ਹੈ ਸ਼੍ਰੋਮਣੀ ਕਮੇਟੀ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਡੀਆਂ ਵੋਟਾਂ ਤਾਂ ਮੋਦੀ ਪਵਾਉਂਦਾ ਤੁਸੀਂ ਮੋਦੀ ਨੂੰ ਕਹ ਕੇ ਵੋਟਾਂ ਤਾਂ ਪਵਾ ਲੈਂਦੇ 14 ਸਾਲ ਹੋ ਗਏ ਵੋਟਾਂ ਪਈਆਂ ਨੂੰ ਕਦੇ ਮੰਗ ਰੱਖੀਏ ਵੀ ਵੋਟਾਂ ਪਾਓ ਇਹਦਾ ਵੀ ਕਦੇ ਕੋਈ ਕਰਾ ਦਿਓ ਕਦੇ ਮਤਾ ਪਾ ਕੇ ਕਰਾ ਦਿਓ ਵੀ ਵੋਟਾਂ ਬੀਜੇਪੀ ਨੂੰ ਹੁਣ ਅਗਲੇ 8-9 ਮਹੀਨੇ ਮਾਫ਼ ਹੈ ਸਾਰਾ ਕੁਝ ਬੀਜੇਪੀ ਨੇ ਆਪਦੇ ਆਫੀਸ਼ੀਅਲ ਪੇਜ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦੇ ਦਾ ਕਾਰਟੂਨ ਬਣਾ ਕੇ ਪਾਇਆ ਕਿਤੀ ਕਰ ਬਈ ਕੋਈ ਕਦੇ ਵੀ ਸਿੱਖ ਕੌਮ ਦਾ ਕੋਈ ਮੁੱਦਾ ਨਾ ਦਿੱਲੀ ਚੱਕਿਆ ਨਾ ਨਹੀਂ ਜਦੋਂ ਇਹ ਸਰਕਾਰ ਚ ਭਾਈ ਵੱਲਸੀ ਨਾ ਉਦੋਂ ਚੱਕਿਆ ਹਰ ਇੱਕ ਦੀ ਪ੍ਰਵਾਨਗੀ ਉਹ ਦਿੰਦੇ ਰਹੇ ਕੁਰਸੀ ਵਿੱਚ ਸੁਖਵੀਰ ਬਾਦਲ ਅਤੇ ਹਰਸਿਮਰਤਪੌਰ ਪਾਰਲੀਮੈਂਟ ਦੇ ਗੇਟ ਨੰਬਰ 2 ਤੇ ਤਖਤਿਆਂ ਲਈ ਖੜੇ ਸੀ ਐਦਾਂ ਕਿ ਕਿਸਾਨੀ ਬਿੱਲ ਵਾਪਸ ਲੋ ਉਧਰੋਂ ਅਮਰਦਸ਼ ਆ ਗਿਆ ਤਖਤਿਆਂ ਐ ਕਰਨੀ ਇੰਨੀ ਹਿੰਮਤ ਹੈ ਨੰਦ ਤੇ ਤੁਸੀਂ ਮੇਰੇ ਵਾਲਾ ਰਿਕਾਰਡ ਕਢਾ ਲਿਓ ਨਾਰਥ ਜ਼ੋਨ ਕੌਂਸਲ ਚ ਕੀ ਬੋਲ ਕੇ ਆਏ ਹੋ ਉਸਿਆ ਅਮਰਦਸ਼ ਸਾਹਮਣੇ ਸੁਖਬੀਰ ਬਾਦਲ ਅਡੇ ਅਡੇ ਗੁਨਾਹ ਕਬੂਲ ਕਰ ਗਿਆ 2 ਦਸੰਬਰ ਨੂੰ ਕਿਹਾਂ ਜੀ ਮੈਂ ਕਰਵਾਇਆ ਮੈਂ ਕਰਵਾਇਆ ਹਾਂ ਜੀ ਹਾਂ ਜੀ ਹਾਂ ਜੀ ਉਸ ਤੋਂ ਬਾਅਦ ਮੁਕਸਰ ਜਾ ਕੇ ਕਹਿੰਦਾ ਮੈਂ ਤਾਂ ਐਵੇਂ ਕਹਤਾ ਸੀ ਉਹ ਤਾਂ ਐਵੇਂ ਹੀ ਨਿਕਲ ਗਿਆ ਮੂੰਹ ਚੋਂ ਤੇ ਉਹ ਕੋਈ ਕੋਈ ਦਖਲ ਅੰਦਾਜ਼ੀ ਨਹੀਂ ਕੁਝ ਨਹੀਂ ਬਲਟੋਆ ਕਿਸ ਲਪੱਦਰ ਦੀ ਜਿਹੜੀ ਬਿਆਨਬਾਜ਼ੀ ਦਸੇਦਾਰਾਂ ਦੇ ਵਿਰੁੱਧ ਕਰ ਗਿਆ ਉਹਨੂੰ ਕਹਿੰਦੇ ਹੁਣ ਅੱਗੇ ਤੋਂ ਨਾ ਕਰੀ ਆ ਦੋ ਤਿੰਨ ਦਿਨ ਤੈਨੂੰ ਸੇਵਾ ਲਾਤੀ ਤੇ ਚੱਲ ਤੂੰ ਆ ਗਿਆ ਠੀਕ ਹੈ ਜੀ ਗਿਆਨੀ ਗੁਰਵਜਨ ਸਿੰਘ ਤੈਨੂੰ ਕਿੱਡਾ ਵੱਡਾ ਉਹਨੇ ਗੁਨਾਹ ਕੀਤਾ ਉਹਨੂੰ ਕਹਿੰਦੇ ਚੱਲ ਤੂੰ ਵੀ ਆ ਗਿਆ ਵਾਪਸ ਆ ਗਿਆ ਪੁਰਾਣੇ ਫੈਸਲੇ ਕਰ ਮਤਲਬ ਇਹ ਕੀ ਇੱਕ ਗਿਆਨੀ ਜਿਹੜੇ ਗੜਗਾਚ ਸਾਹਿਬ ਨੇ ਕਹਤਾ ਜੇਦਾਰ ਸਾਹਿਬ ਥੋੜਾ ਜਿਹਾ ਘਟੂ ਘਟ ਹੁਣ ਤਾਂ ਸਿੱਖ ਪੰਥ ਦੇ ਸੀ ਜਿਹੜੇ ਫੈਸਲੇ ਜਿਹੜੇ ਨੇ ਉਹ ਪੰਥ ਦੇ ਹਿਸਾਬ ਨਾਲ ਹੁਣ ਤਾਂ ਤੁਸੀਂ ਇਹ ਤਾਂ ਜਮਾਂ ਪਤਾ ਲੱਗ ਜਾਂਦਾ ਰਹਿੰਦਾ ਵੀ ਹਰ ਗੱਲ ਤੇ ਸਰਕਾਰ ਨੇ ਐ ਕੀਤਾ ਤਦ ਫਿਰ ਸਰਕਾਰ ਵਗ੍ਹਾਇ ਕਰੂ ਇੱਕ ਵੀ ਐਸ ਤਰ੍ਹਾਂ ਐਸ ਤਰ੍ਹਾਂ ਮਨ ਲਗ ਆ ਹੁੰਦੀ ਹੈ ਇਸ ਮਤਲਬ ਫੈਸਲੇ ਲੈਣ ਦੀ ਜਿਹੜੀ ਤਰਤੀਬ ਹੈ